ਅੱਜ ਕਪੂਰਥਲਾ ਦੇ ਵਿੱਚ ਨਗਰ ਸੁਧਾਰ ਟਰੱਸਟ ਕਪੂਰਥਲਾ ਦੇ ਚੇਅਰਮੈਨ ਵਜੋਂ ਗੋਪਾਲ ਸਿੰਘ ਇੰਡੀਅਨ ਦੇ ਵੱਲੋਂ ਅਹੁਦਾ ਸੰਭਾਲਿਆ ਗਿਆ। ਜ਼ਿਕਰਯੋਗ ਹੈ ਕਿ ਗੋਪਾਲ ਸਿੰਘ ਇੰਡੀਅਨ ਦੇ ਵੱਲੋਂ ਇਸ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਗਿਆ ਅਤੇ ਪਾਰਟੀ ਦੇ ਵਰਕਰਾਂ ਦਾ ਵੀ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਨਵੇਂ ਬਣੇ ਚੇਅਰਮੈਨ ਗੋਪਾਲ ਸਿੰਘ ਨੇ ਕਿਹਾ ਕਿ ਮੈਂ ਹਰ ਪਾਸਿਓਂ ਕਪੂਰਥਲਾ ਦੇ ਨਗਰ ਵਿਕਾਸ ਦਾ ਹਾਮੀ ਹੋਵਾਂਗਾ ਅਤੇ ਯੋਜਨਾਬੱਧ ਤਰੀਕੇ ਨਾਲ ਕਪੂਰਥਲਾ ਦੇ ਵਿਕਾਸ ਕਰਨ ਲਈ ਵਚਨਬੱਧ ਹਾਂ। ਇਸ ਮੌਕੇ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਪਹਿਲੀ ਪਲੈਨਿੰਗ ਨਗਰ ਕਪੂਰਥਲਾ ਦੇ ਵਿੱਚ ਹਾਊਸਿੰਗ ਦੀ ਹੋਵੇਗੀ।
ਬਾਬਾ ਜੀ, ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਜਿਹੜਾ ਕਿ ਗੁਰਪਾਲ ਇੰਡੀਅਨ ਦੇ ਜਿਹੜੇ ਕਿ ਚੇਅਰਮੈਨ ਤਾਜਪੁਰ ਪਹੁੰਚੇ ਪਹੁੰਚੇ ਆ, ਤਾਂ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮੁਬਾਰਕਾਂ ਬੱਚੇ ਨੂੰ, ਜਿਹਨੂੰ ਅੱਜ ਆਮ ਆਦਮੀ ਪਾਰਟੀ ਵੱਲੋਂ ਇੰਪਰੂਵਮੈਂਟ ਟਰੱਸਟ ਦਾ ਚੇਅਰਮੈਨ ਬਣਾਇਆ। ਅਸੀਂ ਵਧਾਈਆਂ ਦਿੰਦੇ ਹਾਂ ਭਗਵੰਤ ਮਾਨ ਨੂੰ ਵੀ, ਜਿਨ੍ਹਾਂ ਨੇ ਨੌਜਵਾਨਾਂ ਨੂੰ ਤਰਜੀਹ ਦਿੱਤੀ ਹੈ। ਸੋ ਇਹਨਾਂ ਨੂੰ ਵੀ ਅਸੀਂ ਇਹੀ ਬੇਨਤੀ ਕੀਤੀ ਹੈ ਕਿ ਇਮਾਨਦਾਰੀ ਦੇ ਨਾਲ ਜਿਸ ਭਾਵਨਾ ਨਾਲ ਸਰਕਾਰ ਬਦਲਾਅ ਦੀ ਗੱਲ ਕਰ ਰਹੀ ਹੈ, ਤੁਹਾਡੀ ਕਾਰਗੁਜ਼ਾਰੀ ਤੋਂ ਉਹ ਬਦਲਾਅ ਦਿਸੇ ਲੋਕਾਂ ਨੂੰ ਵੀ, ਅਤੇ ਤੁਸੀਂ ਵੀ ਕੁਛ ਜਿਹੜਾ ਹੈ ਉਹ ਇਹੋ ਜਿਹਾ ਕਰੋ ਜਿਹਦੇ ਨਾਲ ਲੋਕ ਸੱਚੀ ਮੁੱਚੀ ਦੱਸਣ ਕਿ ਤੁਸੀਂ ਸੇਵਾ ਕੀਤੀ ਹੈ। ਮੌਕਾ ਮਿਲਿਆ, ਇਹਦਾ ਲਾਹਾ ਲੈਣਾ ਚਾਹੀਦਾ।
ਤੇ ਸਰ, ਆਪਾਂ ਜੇ ਬਦਲਾਵ ਦੀ ਗੱਲ ਕਰੀਏ ਤਾਂ ਜੇ ਆਪਾਂ ਪਾਰਟੀ ਦੇ ਇੱਥੇ ਹਲਕਾ ਇੰਚਾਰਜ ਦੀ ਗੱਲ ਕਰੀਏ, ਉਹਨਾਂ ਦੇ ਵੀ ਚਲੋ ਕੱਲ੍ਹ ਕੋਈ ਲੋਕਾਂ ਦੇ ਵਿੱਚ ਜਿਹੜੀ ਕਿ ਇਮੇਜ ਖਰਾਬ ਹੁੰਦੀ ਨਜ਼ਰ ਆ ਰਹੀ ਹੈ, ਚਾਹੇ ਉਹ ਅਫਸਰਸ਼ਾਹੀ ਹੈ, ਤਾਂ ਉਸ ਸੰਬੰਧੀ ਪਾਰਟੀ ਹਾਈ ਕਮਾਂਡ ਵੱਲੋਂ ਕੋਈ
ਕਿਉਂ ਨਹੀਂ, ਇਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ, ਜਿੰਨਾ ਚਿਰ ਸਮਝ ਨਾ ਹੋਵੇ ਬਿਆਨ ਦੇਣੇ ਠੀਕ ਨਹੀਂ ਗੇ।
ਨਹੀਂ ਨਹੀਂ ਦੇਖੋ ਨਾ, ਤੁਸੀਂ ਵੀ ਰਾਜ ਸਭਾ ਦੇ ਮੈਂਬਰ ਵੀ ਹੈਗੇ ਆ, ਤਾਂ ਦੇਖੋ ਪਾਰਟੀ ਦੀ ਗਤੀਵਿਧੀਆਂ ਕਿਤੇ ਨਾ ਕਿਤੇ ਮਾਇਨੇ ਰੱਖਦੀਆਂ।
ਸਾਨੂੰ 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 ਜਾਣਦਾ ਹੀ ਨਹੀਂ ਬੰਦਾ। ਸਾਨੂੰ ਕਈ ਵਾਰ ਹੁੰਦਾ ਨਾ ਬੰਦੇ ਪਰ ਨਹੀਂ, ਸਾਨੂੰ ਜਿਹੜੇ ਜਿਹਦੇ ਜਿਹੜੀ ਜਿਹੜੀ ਗੱਲ ਦਾ ਨਾ ਪਤਾ ਹੋਵੇ ਉਹਦੇ ਵਾਸਤੇ ਐਵੇਂ ਲੱਤਾਂ ਅਡਾਈ ਜਾਣੀਆਂ, ਫਾਇਦਾ ਕੀ ਹੈ? ਹਾਂ, ਉਹਦਾ ਜਵਾਬ ਦੇਣ ਵਾਸਤੇ ਬਹੁਤ ਹੋਣਗੇ ਕਪੂਰਥਲੇ ਦੇ ਵਿੱਚ, ਜਿਹਨਾਂ ਦੇ ਮੂਹਰੇ ਕੈਮਰਾ ਕਰੋਗੇ ਤੁਹਾਨੂੰ ਹਜ਼ਾਰ ਦੇ ਦੇਣਗੇ।
ਬਾਈ ਜੀ,
ਇਹਦੇ ਬਾਰੇ ਪਤਾ ਨਹੀਂ, ਅਸੀਂ ਕਿਉਂ ਦਈਏ ਅਸੀਂ ਇਹਨਾਂ ਚੀਜ਼ਾਂ 'ਤੇ।
ਕਿਤੇ ਨਾ ਕਿਤੇ ਪਾਰਟੀ ਦੀ ਇਮੇਜ ਤਾਂ ਖਰਾਬ ਹੁੰਦੀ ਹੈ ਕਿ ਨਹੀਂ ਹੁੰਦੀ?
ਨਹੀਂ, ਉਹਦੇ ਵਾਸਤੇ ਹੁਣ ਸਾਨੂੰ ਇਹ ਨਹੀਂ ਪਤਾ ਕਿ ਜਿਹੜੀ ਹੈਗੀ ਹੈ, ਜਿਹੜੀ ਗੱਲ ਤੂੰ ਅੱਜ ਸਾਨੂੰ ਪੁੱਛਦਾ ਅਤੇ ਹੋਰ ਵੀ ਕਈਆਂ ਨੂੰ ਪੁੱਛੂਗਾ, ਉਹਦੇ ਬਾਰੇ ਪਤਾ ਹੋਊਗਾ, ਕਿਉਂਕਿ ਬੰਦਾ ਕੌਣ ਹੈ ਸਾਨੂੰ ਉਹਦੇ ਬਾਰੇ ਪਤਾ ਨਹੀਂ। ਅਸੀਂ ਪਰਸਨਲੀ ਤੌਰ 'ਤੇ ਹੁਣ ਤੱਕ ਅਸੀਂ ਜਿਹਦੇ ਬਾਰੇ ਜਾਣਦੇ ਨਹੀਂ ਅਸੀਂ ਜਾਂ ਪੂਰੀ ਤਰ੍ਹਾਂ ਸਾਨੂੰ ਸਮਝ ਨਹੀਂ। ਕਈ ਵਾਰ ਬਹਿੰਦਾ ਬੈਠਾ ਹੁੰਦਾ, ਉਹਦੇ ਫੋਟੋ ਵੀ ਹੁੰਦੀ, ਸਾਡੇ ਨਾਲ ਮਿਲਦਾ ਵੀ ਹੈ, ਕਿਉਂਕਿ ਜਿੰਨਾ ਚਿਰ ਅਸੀਂ ਉਹਦੇ ਨਾਲ ਵਿਹਾਰ ਨਹੀਂ ਕੋਈ ਕਰਦੇ ਅਤੇ ਐਵੇਂ ਆਪਾਂ ਕਿਸੇ ਨੂੰ ਕੋਈ ਸਰਟੀਫਿਕੇਟ ਫੜਾ ਦਈਏ ਤੇ ਅਸੀਂ ਤਾਂ ਕਹਿੰਦੇ ਹੈਂ।
ਨਹੀਂ ਸਰ, ਸਰ ਸਰ ਅਸੀਂ ਹਲ- ਹਲਕਾ ਇੰਚਾਰਜ ਦੀ ਗੱਲ ਕਰਦੇ, ਹਲਕਾ ਇੰਚਾਰਜ ਦੀ ਗੱਲ ਕਰਦੇ।
ਹਾਂ, ਉਹਦੇ ਨਾਲ ਤੁਸੀਂ ਜ਼ਰੂਰ ਇੱਥੇ ਦੇ ਜਿਹੜੇ ਕਪੂਰਥਲੇ ਦੇ ਰਹਿਣ ਵਾਲੇ ਆ, ਇੱਥੇ ਦੇ ਆਮ ਆਦਮੀ ਪਾਰਟੀ ਦੇ ਜ਼ਿੰਮੇਵਾਰ ਆ, ਉਹਨਾਂ ਨਾਲ ਤੁਸੀਂ ਗੱਲ ਕਰੋਗੇ, ਉਹ ਜ਼ਰੂਰ ਤੁਹਾਨੂੰ ਜਵਾਬ ਦੇਣਗੇ।
ਇਹ ਹਲਕਾ ਇੰਚਾਰਜ ਦੇ ਉੱਤੇ ਆਮ ਪਾਰਟੀ ਦੇ ਕਰ ਕੱਲ ਕੋਈ ਉੱਥੇ ਰਾਜ ਸਭਾ ਦੇ ਮੈਂਬਰ ਹੀ ਜਾਂ ਕੋਈ ਐਮਐਲਏ ਹੋਏ ਨਾ, ਇਸ ਤੋਂ ਇਲਾਵਾ ਛੋਟੇ ਲੈਵਲ।
ਨਹੀਂ, ਉਹਦੇ ਵਾਸਤੇ ਜਿਹੜੀ ਹੈਗੀ ਨਾ, ਜਿੰਨਾ ਚਿਰ ਆਪਾਂ ਪਾਰਟੀ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਕਿਸੇ ਹੋਰ ਦੇ ਕੋਲ ਆ, ਉਹ ਉਹਨੂੰ ਦੇਖਦੇ ਆ ਤੇ ਉਹਦੇ ਉਹਦਾ ਉਹ ਜੋ ਉਹਨਾਂ ਕੋਲ ਜਵਾਬ ਮੰਗੋਗੇ ਤਾਂ ਤੁਹਾਨੂੰ ਉਹ ਜ਼ਿਆਦਾ ਦੇ ਦੇਣਗੇ।
ਬਾਬਾ ਜੀ, ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਵੀ ਕਿਸਾਨਾਂ ਨੂੰ ਅਪੀਲ ਕੀਤੀ ਸੀ, ਡਰੇਨ ਲਗਭਗ ਇਸ ਪੂਰੇ ਹਲਕੇ ਦੇ ਵਿੱਚੋਂ ਲੰਘਦੀ ਆ ਤੇ ਤੁਸੀਂ ਵੀ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਕਿ ਇਹ 'ਚ ਸਾਫ਼ ਪਾਣੀ ਵਗੇ, ਤੇ ਇਹਨਾਂ ਚੋਣਾਂ ਦੇ ਵਿੱਚ ਆਪ ਜੀ ਹੁਣ ਪਾਰਟੀਆਂ ਦੇ ਅੱਗੇ, ਜਿੱਦਾਂ ਅੱਗੇ ਵਿਧਾਨ ਸਭਾ ਚੋਣਾਂ ਇਹ ਮੁੱਦਾ ਰੱਖੋਗੇ?
ਜੀ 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 ਜੀ। ਹਾਂ, ਅਸੀਂ ਅਸੀਂ ਬਿਲਕੁਲ ਬਿਲਕੁਲ ਸਾਰੀਆਂ ਪਾਰਟੀਆਂ ਕੋਈ ਵੀ ਹੈਗਾ ਉਹ ਆਪੋ ਆਪਣਾ ਪਲਾਨ ਦੇਣ, ਉਹ ਕਾਲਾ ਸਿੰਘੀਆਂ ਡਰੇਨ ਨੂੰ ਕਿੱਦਾਂ ਸਾਫ਼ ਕਰਨਗੇ, ਚਾਹੇ ਉਹ ਕੋਈ ਵੀ ਪਾਰਟੀ ਆ। ਉਹਦੇ ਵਾਸਤੇ ਕਾਂਗਰਸ ਇਹਨੂੰ ਕਿੱਦਾਂ ਸਾਫ਼ ਕਰੂਗੀ, ਅਕਾਲੀ ਦਲ ਵਾਲੇ ਇਹਨੂੰ ਕਿੱਦਾਂ ਸਾਫ਼ ਕਰਨਗੇ ਅਤੇ ਆਮ ਆਦਮੀ ਪਾਰਟੀ ਇਹਨੂੰ ਕਿੱਦਾਂ ਸਾਫ਼ ਕਰੂਗੀ। ਅਸੀਂ ਉਹਦਾ ਮੁੱਦਾ ਜਿਹੜਾ ਹੈਗਾ, ਜਿਹੜਾ ਲੋਕਾਂ ਦਾ ਮੁੱਦਾ ਜਿਹੜਾ ਅਸੀਂ ਰੱਖਦੇ ਆ, ਸਾਡੀ ਲੋੜ ਆ ਉਹਦੇ ਵਾਸਤੇ ਸਾਰਿਆਂ ਦੇ। ਅਤੇ ਜਿਹੜੇ ਸਾਨੂੰ ਜਿਹੜਾ ਹੈਗਾ ਦੱਸ ਦੂਗਾ ਕਿ ਮੈਂ ਇੱਦਾਂ ਕਰ ਸਕਦਾ, ਤੁਸੀਂ ਉਹਨੂੰ ਉਹਨੂੰ ਵੋਟਾਂ ਪਾਓ। ਉਹ ਸਰਕਾਰ ਦੱਸ ਦੇਵੇ, ਉਹ ਸਰਕਾਰ ਨੂੰ ਪੈ ਜਾਣਗੀਆਂ। ਹੋਰ ਵਿਰੋਧੀ ਜਿਹੜੇ ਹੈਗੇ ਜਿੰਨੇ ਵੀ ਹੈਗੇ ਆ, ਆਮ ਕਾਂਗਰਸ ਉਹ ਦੱਸ ਦੇਵੇ ਕਿ ਜੇ ਸਾਨੂੰ ਵੋਟਾਂ ਪੈ ਗਈਆਂ ਤਾਂ ਅਸੀਂ ਇੰਨੀ ਛੇਤੀ ਕਰ ਦਾਂਗੇ। ਇਹ ਤਾਂ ਹੁਣ ਸਾਨੂੰ ਦੱਸਣਾ ਪਊਗਾ ਨਾ ਅਸੀਂ ਫਾਰਮ ਪਰ।
ਬਾਈ, ਤੁਹਾਡੇ ਨਾਲ ਪਹਿਲਾਂ ਵੀ ਤੁਸੀਂ ਜਦੋਂ ਮੁੱਦਾ ਚੱਕਿਆ ਸੀ, ਤੁਹਾਡੇ ਨਾਲ ਕਈ ਪਾਰਟੀਆਂ ਨੇ ਵਾਅਦੇ ਕੀਤੇ ਕਿ ਅਸੀਂ ਹੱਲ ਕਰਾਂਗੇ, ਪਰ ਬਾਅਦ ਚ ਮੁੱਕਰ ਗਈਆਂ।
ਜੀ ਜੀ, ਉਹੀ ਤਾਂ ਹੁਣ ਅਸੀਂ ਫਿਰ ਪੁੱਛਾਂਗੇ। ਜੇ ਹੁਣ ਉਹ ਜੇ ਅਸੀਂ ਤਾਂ ਕਹਿੰਦੇ ਨਾ ਵੀ ਜਿਹਨਾਂ ਪਾਰਟੀਆਂ ਨੂੰ ਅਸੀਂ ਕਹੇ, ਉਹਨਾਂ ਦੇ ਅਸੀਂ ਐਫੀਡੇਵਿਟ ਵੀ ਬਣਾ ਕੇ ਰੱਖੇ ਹੋਏ ਆ, ਉਹਨਾਂ ਨੇ ਜੋ ਹੈਗੇ ਉਹਨਾਂ ਦੇ ਦਸਤਖਤ ਕਰਾਉਂਦੇ ਨੇ।
ਬਾਬਾ ਜੀ, ਜੇ ਹੁਣ ਸਰਕਾਰ 'ਚ ਤੁਸੀਂ ਮੈਂਬਰ ਵੀ ਹੈਗੇ ਤਾਂ ਅੱਜ ਵੀ ਜੇ ਤੁਸੀਂ ਬਾਕੀ ਪਾਰਟੀਆਂ ਕੋਲ ਪੁੱਛਣਾ ਤੇ ਤੁਹਾਡੀ ਸਰਕਾਰ ਦਾ ਕੀ ਮਤਲਬ?
ਹਾਂ ਹਾਂ ਹਾਂ, ਉਹ ਸਾਰਾ ਦੱਸਾਂਗੇ, ਸਾਰਾ ਦੱਸਾਂਗੇ ਕੱਲੀ ਕੱਲੀ।
ਤੁਹਾਡੀ ਸਰਕਾਰ 'ਚ ਕੀ ਕਾਰਜ ਕਰ?
ਹਾਂ, ਉਹਦੇ ਵਿੱਚ ਸਾਰਾ ਕੁਛ ਅਸੀਂ ਪੂਰਾ ਟੋਟਲ ਦੱਸਾਂਗੇ, ਕਿੰਨਾ ਹੋਇਆ ਤੇ ਕਿੰਨਾ ਰਹਿੰਦਾ ਤੇ ਕਿੱਦਾਂ ਕਰਾਂਗੇ।
ਨਹੀਂ ਤਾਂ ਆਉਣ ਵਾਲੇ ਟਾਈਮ 'ਚ ਕੋਈ ਇਹਦੀ ਕੋਈ ਟਾਈਮਿੰਗ ਵੀ ਫਿਕਸ ਕੀਤੀ ਜਾਊਗੀ?
ਟਾਈਮ ਜਦੋਂ ਇਹ ਸਾਰੀ ਗੱਲ ਚੱਲੂਗੀ, ਇਹ ਇਹਨੂੰ ਇਹਨੂੰ ਜਿਹੜੀ ਹੈਗੀ ਹੈ ਪੂਰਾ ਆਪਾਂ ਦੂਸਰੀਆਂ ਪਾਰਟੀਆਂ ਨੂੰ ਵੀ ਇਹਦੇ 'ਤੇ ਡਿਬੇਟ ਕਰਨਾ ਚਾਹੁੰਦੇ ਆ ਤੇ ਕਰ ਸਕਣ ਤਾਂ ਵਧੀਆ।
ਨਹੀਂ ਤਾਂ ਇਹ ਇਹੀ
ਅਸੀਂ ਇਹੀ ਕਹਿੰਦੇ ਆ, ਅਸੀਂ ਕਹਿੰਦੇ ਆ ਕਿ ਪੋਲੀਟੀਕਲ ਮੁੱਦਾ ਬਣੇ, ਕਾਲਾ ਸਿੰਘਾਂ ਡਰੇਨ ਬਣੇ।
ਪੋਲੀਟੀਕਲ ਮੁੱਦਾ ਹੀ ਕਿਉਂ ਬਣੇ? ਕਿ ਉਹ ਇਲੈਕਸ਼ਨ ਕਰਕੇ ਤਾਂ ਹੀ ਪੋਲੀਟੀਕਲ ਮੁੱਦਾ ਬਣੇ ਕਿ ਲੋਕਾਂ ਕੋਲ ਵੋਟ ਬੈਂਕ ਲਈ ਪੈਦਾ
ਨਹੀਂ, ਲੋਕਾਂ ਨੇ ਲੋਕਾਂ ਨਾ ਨਾ ਲੋਕਾਂ ਲੋਕਾਂ ਦਾ ਧਿਆਨ ਇਹਦੇ ਤੇ ਹੋਵੇ, ਜਿਹੜੇ ਹੁਣ ਤੱਕ ਨਰਕ ਭੋਗਦੇ ਆ, ਉਹਨਾਂ ਦਾ ਧਿਆਨ ਨਹੀਂ ਹੋਣਾ ਚਾਹੀਦਾ।
ਸਾਲ ਦੇ ਕਰੀਬ ਕਰੀਬ ਤੁਹਾਡੀ ਵੀ ਸਰਕਾਰ ਹੁਣ
ਨਹੀਂ, ਅਸੀਂ ਉਹਦੀ ਉਹਦੀ ਕਾਰਗੁਜ਼ਾਰੀ ਦੱਸਾਂਗੇ ਨਾ, ਜੋ ਸਾਲ ਦੀ ਹੈ ਉਹਦੀ ਦੱਸਣੀ ਪਊਗੀ, ਸਾਨੂੰ ਵੀ ਦੱਸਣੀ ਪਊਗੀ ਕੀ ਕੀਤਾ, ਪਿਛਲਿਆਂ ਦੇ ਵੀ ਕਰਨੀ ਪਊਗੀ ਡਿਸਕਸ, ਉਹ ਤੋਂ ਕੋਈ ਪ੍ਰੋਬਲਮ ਨਹੀਂ।
ਪ੍ਰੈਕਟੀਕਲੀ।
ਪ੍ਰੈਕਟੀਕਲੀ ਲੋਕ ਦੱਸਣਗੇ ਵੋਟ ਪਾ ਕੇ, ਪ੍ਰੈਕਟੀਕਲੀ ਤਾਂ ਲੋਕ ਵੋਟ ਪਾ ਕੇ ਦੱਸਣਗੇ ਨਾ।
ਬਾਬਾ ਜੀ, ਤੁਹਾਡੀ ਵੋਟਰਾਂ ਨੂੰ ਕੋਈ ਅਪੀਲ ਹੈਗੀ ਇਸ ਮੁੱਦੇ ਤੇ?
ਅਸੀਂ ਵੇਲਾ ਜਿਹੜੀ ਹੈਗੀ ਹੈ ਸਾਡੀ ਇਹੀ ਹੈ ਕਿ ਹਵਾ, ਪਾਣੀ ਤੇ ਧਰਤੀ ਜਿਹੜਾ ਵੀ ਬਚਾਉਣ ਵਾਸਤੇ ਜਿਹੜਾ ਵੀ ਗੱਲ ਕਰਦਾ, ਅਸੀਂ ਉਹਦੇ ਸਮਰਥਕ ਰਹੇ ਹਾਂ ਤੇ ਅਗਾਂਹ ਵੀ ਜਿਹੜੀ ਹੈਗੀ ਸਾਡਾ ਮਕਸਦ ਤਾਂ ਵਾਤਾਵਰਨ ਬਚਾਉਣਾ, ਉਹਦੇ ਵਾਸਤੇ ਅਸੀਂ ਬਾਹਰ ਸੀਗੇ ਤਾਂ ਵੀ ਅਸੀਂ ਇਹ ਰੌਲਾ ਪਾਉਂਦੇ ਸੀ, ਜੇ ਅਸੀਂ ਅੰਦਰ ਆ ਸੰਸਦ ਗਏ ਉੱਥੇ ਵੀ ਇਹੀ ਕਹਿੰਦੇ ਕਿ ਸਾਨੂੰ ਜਿਹੜੀ ਹੈਗੀ ਹੱਲ ਕੀਤਾ ਜਾਵੇ।
ਮਤਲਬ ਕਿ ਕਹਿਣ ਦਾ ਮਤਲਬ ਕਿ ਉਮੀਦ ਕੀਤੀ ਜਾ ਸਕਦੀ ਹੈ।
ਲਈ ਉਹਦੀ ਥੋੜ੍ਹੀ ਘੱਟ ਲਗਾਉਣੀ ਅਤੇ ਹੁਣ ਕਣਕ ਦੀ ਫਸਲ ਵੀ ਖਰਾਬ ਹੋਈ ਹੈਗੀ ਅਤੇ ਹੁਣ ਅਗਾਂਹ ਵਾਢੀ ਸ਼ੁਰੂ ਹੋ ਜਾਣੀ ਅਤੇ ਉਹਦੇ ਵਾਸਤੇ ਅਗਾਂਹ ਨਾੜ ਨੂੰ ਵੀ ਅੱਗ ਲਾਉਣ ਦੀਆਂ ਘਟਨਾਵਾਂ ਆਉਂਦੀਆਂ, ਅਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿ ਜਿਹੜੀ ਨਾੜ ਨੂੰ ਅੱਗ ਨਾ ਲਾਉਣ?
ਇਹ ਉਹ ਨਾ ਕਿ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਇੱਕ ਤਾਂ ਅਸੀਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਾਂਗੇ, ਖਾਸ ਕਰਕੇ ਜਿਹੜੇ ਦੁਆਬੇ ਦੇ ਵਿੱਚ ਆ, ਜਿੱਥੇ ਮੱਕੀ ਦੀ ਤੁਸੀਂ ਗੱਲ ਕਰਦੇ ਆ, ਕਿ ਬਿਸ਼ਤ ਦੁਆਬ ਦਾ ਚੌਦਾਂ ਸੌ ਤਰਵੰਜਾ ਕਿਊਸਕ ਸ਼ਾਇਦ ਪਾਣੀ ਆ ਜਿਹੜਾ ਪੰਜਾਬ ਦੁਆਬੇ ਨੂੰ ਮਿਲਦਾ। ਤੋ ਇਸ ਕਰਕੇ ਹੁਣ ਪਾਣੀ ਖੇਤੀ ਨੂੰ ਨਹੀਂ ਲੱਗ ਰਿਹਾ ਸੀ। ਹੁਣ ਨਹਿਰਾਂ ਵੀ ਪੱਕੀਆਂ ਹੋ ਗਈਆਂ, ਉਹਨਾਂ ਦੇ ਮੋਘੇ ਨਹੀਂ ਸੀ। ਹੁਣ ਉਹ ਮੋਘੇ ਜਿਹੜੇ ਹੈਗੇ ਆ ਉਹ ਆਪਣੇ ਖੇਤਾਂ ਨੂੰ ਲੈਣ, ਨਹਿਰੀ ਪਾਣੀ ਨੂੰ ਅਸੀਂ ਵੱਧ ਤੋਂ ਵੱਧ ਵਰਤੀਏ। ਜੇ ਸਾਡੇ ਮੱਕੀ ਵੀ ਲਾਈ ਹੈ ਇਹਨਾਂ ਦਿਨਾਂ 'ਚ ਪਾਣੀ ਵੀ ਵਾਧੂ ਆ, ਤਾਂ ਆਪਾਂ ਮੱਕੀ ਸਾਡੀ ਨਹਿਰਾਂ ਨਹਿਰੀ ਪਾਣੀ ਨਾ ਹੋ ਸਕਦੀ ਹੈ, ਅਸੀਂ ਥੱਲਿਓਂ ਪਾਣੀ ਨਾ ਕੱਢੀਏ। ਜਿਹੜਾ ਪੰਜਾਬ ਦੇ ਵਿੱਚ ਚੌਂਤੀ ਪਰਸੈਂਟ ਪਾਣੀ ਹੈ, ਉਹਦੇ ਵਿੱਚ ਸਮਝ ਲਓ ਕਿ ਦੁਆਬੇ ਦੇ ਵਿੱਚ ਪੰਜ ਪਰਸੈਂਟ ਵੀ ਪਾਣੀ ਜਿਹੜਾ ਹੈਗਾ ਖੇਤੀ ਨੂੰ ਨਹੀਂ ਲੱਗ ਰਿਹਾ। ਸੋ ਉਹ ਪਾਣੀ ਨੂੰ ਵਰਤੀਏ। ਉਹ ਕਿਸਾਨ ਸਾਰੇ ਦੇ ਸਾਰੇ ਜਿੱਥੇ ਭਾਵੇਂ ਮੋਟਰਾਂ ਲੱਗੀਆਂ ਵੀ ਆ ਤਾਂ ਵੀ ਉਹ ਨਹਿਰੀ ਪਾਣੀ ਦੀ ਉਹ ਮੰਗ ਕਰਨ। ਜਿੱਥੇ ਪੈਪ ਪੈਣ ਦੀ ਲੋੜ ਆ ਸਰਕਾਰ ਪੈਪ ਵੀ ਪਾ ਰਹੀ ਹੈ, ਜਿੱਥੇ ਖਾਲੇ ਬਣਨ ਦੀ ਲੋੜ ਆ ਸਰਕਾਰ ਉਹ ਪਹਿਲਾਂ ਅਸੀਂ ਕੱਚੇ ਖਾਲਿਆਂ ਤੋਂ ਵੀ ਅਸੀਂ ਉਹਨਾਂ ਨੂੰ ਜਿਹੜੀ ਹੈਗੀ ਮੋਘਾ ਲੈ ਕੇ ਅਸੀਂ ਆਪਣੇ ਖੇਤਾਂ ਤੱਕ ਪਾਣੀ ਲਿਜਾ ਸਕਦੇ ਹਾਂ, ਜਿੰਨਾ ਚਿਰ ਉਹ ਪੱਕੇ ਨਹੀਂ ਹੁੰਦੇ, ਪਾਈਪ ਲਾਈਨ ਨਹੀਂ ਪੈਂਦੀ। ਸੋ ਇਹ ਇਹਦੇ ਵਾਸਤੇ ਸਾਨੂੰ ਸਾਰਿਆਂ ਨੂੰ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਪਾਣੀ ਕਿਸਾਨ ਦਾ ਹੈ ਅਤੇ ਕਿਸਾਨ ਨੇ ਹੀ ਸੰਭਾਲਣਾ, ਕਿਉਂਕਿ ਕਿਸਾਨ ਦੇ ਆਉਣ ਵਾਲੇ ਬੱਚੇ ਜਿਹੜੇ ਪਰਿਵਾਰ ਆ ਉਹਨਾਂ ਨੂੰ ਵੀ ਪਾਣੀ ਚਾਹੀਦਾ। ਸੋ ਅਸੀਂ ਫਸਲੀ ਚੱਕਰਾਂ 'ਚੋਂ ਵੀ ਨਿਕਲੀਏ, ਪਾਣੀ ਜਿੱਦਾਂ ਫੁਆਰਾ ਸਿਸਟਮ, ਡਰਿਪ ਸਿਸਟਮ, ਜਿਹਦੇ 'ਤੇ ਨੱਬੇ ਪਰਸੈਂਟ ਸਰਕਾਰ ਸਬਸਿਡੀ ਦੇ ਰਹੀ ਹੈ। ਸੋ ਇਹੋ ਜਿਹੀਆਂ ਸਕੀਮਾਂ ਅਸੀਂ ਦੋ ਦੋ ਚਾਰ ਚਾਰ ਖੇਤਾਂ ਵਾਲੇ, ਖੇਤ ਵਾਲੇ ਛੋਟੇ ਛੋਟੇ ਕਿਸਾਨ ਜਿਹੜੇ ਹੈਗੇ ਆ ਇਹਨਾਂ ਸਕੀਮਾਂ ਦਾ ਲਾਹਾ ਲੈ ਸਕਦੇ ਆ। ਸੋ ਇਹਦੇ ਵਾਸਤੇ ਕਿਸਾਨੀ ਨੂੰ ਹੁਣ ਜਿਹੜਾ ਹੈਗਾ ਉਹ ਆਪ ਅੱਗੇ ਆਉਣਾ ਪਊਗਾ ਅਤੇ ਸਰਕਾਰ ਚਾਹੁੰਦੀ ਹੈ ਕਿ ਪਾਣੀ ਸਾਡਾ ਜਿਹੜਾ ਚੌਂਤੀ ਪਰਸੈਂਟ ਸਾਰਾ ਖੇਤੀ ਨੂੰ ਲੱਗ ਰਿਹਾ ਨਹਿਰੀ ਪਾਣੀ, ਉਹ ਘੱਟੋ ਘੱਟ ਅਠੱਤਰ ਪਰਸੈਂਟ ਅੱਸੀ ਪਰਸੈਂਟ ਤੱਕ ਉਹ ਜਾਵੇ। ਸੋ ਇਹ ਪਾਣੀ ਬਚਾ ਲਾਂਗੇ ਤਾਂ ਅਸੀਂ ਕਹਿੰਦੇ। ਬਾਕੀ ਅੱਗ ਲਾ ਕੇ ਸਾੜਨਾ, ਕਿਉਂਕਿ ਕਿਸ ਤਰ੍ਹਾਂ ਹੁਣ ਖਰਾਬ ਹੋ ਗਈਆਂ ਫਸਲਾਂ, ਜਿਹੜੀ ਕਣਕ ਤਾਂ ਖਰਾਬ ਹੋਈ ਹੋਈ ਉਹਦੇ ਵਿੱਚ ਨਾੜ ਵੀ ਖਰਾਬ ਹੋ ਗਿਆ। ਅਸੀਂ ਬੇਨਤੀ ਕਰਾਂਗੇ ਕਿ ਕੋਈ ਵੀ ਸਾਡਾ ਭੈਣ ਭਰਾ ਅੱਗ ਨਾ ਲਾਵੇ, ਉਹ ਨੇੜੇ ਕੋਈ ਨਾ ਕੋਈ ਜਿਹੜੇ ਹੈਗੇ ਆ ਹਰ ਥਾਂ ਉਹ ਤੂੜੀ ਜਿਹੜੀ ਹੈਗੀ ਉਹ ਇਕੱਠੀ ਹੋਵੇ, ਤੂੜੀ ਪਹਿਲੇ ਮਹਿੰਗੀ ਹੈ। ਅਤੇ ਇਹਦੇ ਨਾਲ ਜਿੱਥੇ ਵੀ ਜਿਹੜੀ ਹੈਗੀ ਆ ਨੇੜੇ ਤੇੜੇ ਕਿਤੇ ਅਸੀਂ ਜੇ ਨਹੀਂ ਵੀ ਆ ਤਾਂ ਕੋਈ ਬਹੁਤ ਗਊਸ਼ਾਲਾ ਇਹੋ ਜਿਹੀਆਂ, ਬਹੁਤ ਇਹੋ ਜਿਹੇ ਨਾ ਥਾਵਾਂ ਜਿਨ੍ਹਾਂ ਦੇ ਵਾਸਤੇ ਅਸੀਂ ਇਕੱਠੀ ਕਰਕੇ ਉਹ ਤੂੜੀ ਜਿਹੜੀ ਹੈਗੀ ਆ ਉੱਥੇ।
Live Tej channel ਦੇ ਲਈ ਕਪੂਰਥਲਾ ਤੋਂ ਨਰੇਸ਼ ਖੋਸਲਾ ਦੀ ਵਿਸ਼ੇਸ਼ ਰਿਪੋਰਟ।